Punjab ਦੀਆਂ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਆਪਣੇ ਚੈਨਲ ਤਾਜ਼ੀ ਨੌਕਰੀ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਕੇ ਨਵੀਆਂ-ਨਵੀਆਂ ਅਪਡੇਟ ਦੇਖ ਸਕਦੇ ਹੋ। ਅੱਜ ਦੀ ਬ੍ਰੇਕਿੰਗ ਨਿਊਜ਼, ਲੋਹੜੀ ਤੇ ਮਿਲੇਗਾ ਮਹਿਲਾ ਨੂੰ ਤੋਹਫਾ, ਹਜ਼ਾਰ ਰੁਪਏ ਪੈਨਸ਼ਨ ਸਕੀਮ ਕੀਤੀ ਸ਼ੁਰੂ, ਅਠਾਰਾਂ ਸਾਲ ਤੋਂ ਵੱਧ ਸਾਰੀਆਂ ਮਹਿਲਾਵਾਂ ਭਰ ਸਕਦੀਆਂ ਹਨ ਇਹ ਫਾਰਮ। ਦੋਸਤੋ, ਜਾਣਦੇ ਹਾਂ ਅੱਜ ਦੀ ਅਪਡੇਟ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨਵੇਂ-ਨਵੇਂ ਅਪਡੇਟ ਮਿਲਦੇ ਰਹਿਣ। ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ, ਲੋਹੜੀ ਤੇ ਮਿਲੇਗਾ ਮਹਿਲਾ ਨੂੰ ਤੋਹਫਾ, ਹਜ਼ਾਰ ਰੁਪਏ ਪੈਨਸ਼ਨ ਸਕੀਮ ਕੀਤੀ ਜਾਏਗੀ ਸ਼ੁਰੂ। ਤਾਂ punjab ਸਰਕਾਰ ਦੁਆਰਾ, ਸੀਐਮ ਭਗਵੰਤ ਮਾਨ ਸਰ ਦੁਆਰਾ ਐਲਾਨ ਕਰ ਦਿੱਤਾ ਗਿਆ ਕਿ ਮਹਿਲਾ ਨੂੰ ਜੋ ਹਜ਼ਾਰ ਰੁਪਏ ਪੈਨਸ਼ਨ ਸਕੀਮ ਦਾ ਵਾਅਦਾ ਵੋਟਾਂ ਟਾਈਮ ਕੀਤਾ ਸੀ, ਉਹ ਵਾਅਦਾ ਅਸੀਂ ਲੋਹੜੀ ਦੇ ਦਿਨ ਸ਼ੁਰੂ ਕਰ ਰਹੇ ਹਾਂ। ਜਿਹੜੀਆਂ punjab ਦੀਆਂ ਪੱਕੀਆਂ ਵਸਨੀਕ ਮਹਿਲਾ ਨੇ, ਉਹਨਾਂ ਨੂੰ ਇਸ ਸਕੀਮ ਦੇ ਵਿੱਚ ਲਾਭ ਦਿੱਤਾ ਜਾਏਗਾ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਵੀ ਪਰਸਨ ਸਰਕਾਰੀ ਨੌਕਰੀ ਨਹੀਂ ਕਰਦਾ ਹੋਣਾ ਚਾਹੀਦਾ ਔਰ ਤੁਹਾਡੇ ਸਾਲਾਨਾ ਆਮਦਨ ਇੱਕ ਲੱਖ ਤੋਂ ਘੱਟ ਹੋਣੀ ਲਾਜ਼ਮੀ ਹੈ। ਇਸ ਫਾਰਮ ਨੂੰ ਭਰਨ ਦੇ ਲਈ ਤੁਹਾਡੇ ਕੋਲ Aadhaar card, bank copy, vote card ਅਤੇ ਰੈਜ਼ੀਡੈਂਟ ਯਾਨੀ ਕਿ ਵਸਨੀਕੀ ਦਾ ਪੱਕਾ ਪ੍ਰੂਫ ਹੋਣਾ ਲਾਜ਼ਮੀ ਹੈ। ਅਗਰ ਤੁਹਾਡੇ ਕੋਲ ਇਹ ਸਾਰੇ ਡਾਕੂਮੈਂਟ ਨਹੀਂ ਹੈ ਤਾਂ ਲੋਹੜੀ ਤੋਂ ਪਹਿਲਾਂ ਪਹਿਲਾਂ ਆਪਣੇ ਡਾਕੂਮੈਂਟ ਨੂੰ ਕੰਪਲੀਟ ਕਰ ਲਓ ਤਾਂ ਕਿ ਤੁਸੀਂ ਇਸ ਸਕੀਮ ਦਾ ਲਾਭ ਲੈ ਸਕੋ। ਅਗਲੀ ਅਪਡੇਟ, ਇਸ ਫਾਰਮ ਦੇ ਲਈ ਅਠਾਰਾਂ ਸਾਲ ਤੋਂ ਵੱਧ ਤੁਹਾਡੀ ਉਮਰ ਹੋਣੀ ਚਾਹੀਦੀ ਹੈ ਔਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਪਰਸਨ ਸਰਕਾਰੀ ਨੌਕਰੀ ਨਹੀਂ ਕਰਦਾ ਹੋਣਾ ਚਾਹੀਦਾ ਹੈਗਾ। ਇਸ ਤੋਂ ਇਲਾਵਾ ਇਸ ਸਕੀਮ ਦੇ ਵਿੱਚ ਕੁਝ ਸ਼ਰਤਾਂ ਹੋਰ ਰੱਖੀਆਂ ਗਈਆਂ ਨੇ, ਜਿਸ ਦੇ ਵਿੱਚ ਤੁਹਾਡਾ ਆਧਾਰ ਕਾਰਡ ਤੁਹਾਡੇ ਬੈਂਕ ਖਾਤੇ ਨਾਲ ਲਿੰਕ ਹੋਣਾ ਚਾਹੀਦਾ ਗਾ, ਤੁਹਾਡੇ ਆਧਾਰ ਕਾਰਡ ਦੇ ਨਾਲ ਮੋਬਾਈਲ ਨੰਬਰ ਲਿੰਕ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਜਿਹੜਾ ਤੁਹਾਡਾ ਰੈਜ਼ੀਡੈਂਟ ਪ੍ਰੂਫ ਹੈ, ਉਹ ਲਗਭਗ ਪੰਜ ਸਾਲ ਤੋਂ ਜ਼ਿਆਦਾ ਪੁਰਾਣਾ ਹੋਣਾ ਲਾਜ਼ਮੀ ਹੈ। ਇਸ ਸਕੀਮ ਦੇ ਕਿਵੇਂ ਲਾਭ ਲੈਣਾ ਹੋਵੇਗਾ, ਕਿਵੇਂ ਫਾਰਮ ਭਰਨਾ ਹੋਵੇਗਾ, ਇਸ ਦੇ ਬਾਰੇ ਜਾਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨੈਕਸਟ ਵੀਡੀਓ ਵਿੱਚ ਤੁਹਾਨੂੰ ਇਸ ਦੇ ਬਾਰੇ ਹੋਰ ਜਾਣਕਾਰੀ ਦੇ ਸਕੀਏ। ਧੰਨਵਾਦ।